ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਆ ਜੀ। ਅੱਜ B M W X five ਸਾਡੇ ਨਾਲ ਆ ਤੇ ਗੱਡੀ ਕੀਤੀ ਡਰਾਈ ਕਲੀਨ, ਰਿਜ਼ਲਟ ਦੇਖ ਲਓ ਪੂਰਾ। ਤੇ ਮਤਲਬ ਸਾਰੀ ਗੱਡੀ ਕੀਤੀ ਡਰਾਈ ਕਲੀਨ, ਮਜ਼ਾ ਆ ਗਿਆ ਕੰਮ ਕਰਕੇ। ਤੇ ਸੈਂਟਰ ਬਾਕਸ ਵੀ ਚੈੱਕ ਕਰ ਲਓ ਯਾਰ, ਕੱਲੀ ਕੱਲੀ ਸ਼ੈ ਮਿੱਤਰਾਂ ਨੇ ਪੱਟ ਕੇ ਤੇ ਐਨ ਟੱਚ ਕਰਤੀ ਆ। ਮੋਹਿਤ ਉਹਨਾਂ ਨੂੰ ਪੁੱਛ ਲਿਓ ਹਾਲਾਤ ਕੀ ਸੀ ਗੱਡੀ ਦੇ, ਪਰ ਮੋਹਿਤ ਨਹੀਂ ਕਹਿੰਦਾ ਨਹੀਂ ਬਾਈ ਜੀ, ਸਿਰਾ ਕਰਾ ਲਾਂਗੇ ਗੱਡੀ ਦੇ। ਤੇ ਐਨ ਓਕੇ ਰਿਪੋਰਟ ਕਰਤਾ ਕੰਮ। ਡੈਸ਼ਬੋਰਡ ਫਲੋਰ ਵੀ ਡਰਾਈ ਕਲੀਨ ਕੀਤਾ ਸੀ, ਇਹ ਵੀ ਦੇਖ ਲਓ। ਔਰ ਡੋਰਸ ਚੈੱਕ ਕਰ ਸਕਦੇ ਆ। ਇਹ ਇੱਧਰ ਵੀ ਝਾਤੀ ਮਾਰ ਲਓ ਜੀ। ਮਿੱਤਰੋ, ਕੰਮ ਕਰਕੇ ਮਜ਼ਾ ਆ ਗਿਆ। ਸਾਰੀ ਗੱਡੀ ਕੀਤੀ ਆ ਡਰਾਈ ਕਲੀਨ। ਕੀਤੀ ਤਾਂ ਮੋਹਿਤ ਉਹਨਾਂ ਨੇ, ਮੈਂ ਤਾਂ ਕੋਲ ਹੀ ਖੜਾ ਰਿਹਾ, ਪਰ ਕੰਮ ਓਕੇ ਰਿਪੋਰਟ ਕਰਾਤਾ, ਸਿਰਾ ਕਰਾਤੀ ਮੁੰਡੇ ਨੇ ਫੜ ਕੇ। ਇੱਧਰ ਵੀ ਫਲੋਰ ਚੈੱਕ ਕਰ ਲਓ। ਬਾਈ ਉਹਨਾਂ ਦੀ ਪਹਿਲੀ ਗੱਡੀ ਕਰਨ ਆਏ ਆ, ਹੋਰ ਵੀ ਗੱਡੀਆਂ ਇਹਨਾਂ ਦੀਆਂ ਕਰਾਂਗੇ। ਤੇ ਬਾਕੀ ਡਿੱਗੀ ਦੇ ਹਾਲਾਤ ਤੁਹਾਨੂੰ ਦਿਖਾ ਦਿੱਤੇ ਸੀ ਪਹਿਲਾਂ ਤੇ ਹੁਣ ਵੀ ਚੈੱਕ ਕਰ ਲਓ ਡਿੱਗੀ ਦੇ ਹਾਲਾਤ। ਯੈਸ ਬੌਸ, ਹਜੇ ਡਿੱਗੀ ਥੋੜੀ ਜਿਹੀ ਗਿੱਲੀ ਆ ਤੇ ਸਾਰੀ ਓਕੇ ਰਿਪੋਰਟ ਕਰ ਦਿੱਤੀ। ਤੇ ਮਜ਼ਾ ਆ ਗਿਆ ਮਿੱਤਰੋ ਕੰਮ ਕਰਕੇ, ਪਰ ਬਰਸਾਤ ਜਿਹੜੀ ਹੈ ਨਾ, ਇਹ ਥੋੜੀ ਜਿਹੀ ਤੰਗ ਕਰ ਰਹੀ ਹੈ ਸਾਨੂੰ। ਤੇ ਬਾਕੀ ਅਸੀਂ ਗੱਡੀ ਦੇ ਚੈੱਪ ਕੱਢ ਦਿੱਤੇ ਪੂਰੇ, ਪਰ ਜਿਹੜੀ ਬਰਸਾਤ ਹੈ ਨਾ, ਇਹਦੇ ਕਰਕੇ ਥੋੜਾ ਥੋੜਾ ਕੰਮ ਖਰਾਬ ਹੋ ਰਿਹਾ, ਨਹੀਂ ਤਾਂ ਕੰਮ ਦੀ ਧੂੜ ਪੱਟੀ ਪਈ ਮੁੰਡਿਆਂ ਨੇ। ਚੈੱਕ ਕਰ ਲਓ। ਯੈਸ ਬੌਸ, ਤੇ ਵੀਡੀਓ ਕਰ ਦਿਓ ਲਾਈਕ, ਚੈਨਲ ਕਰ ਲਿਓ ਸਬਸਕ੍ਰਾਈਬ। ਹੋਰ ਵੀ ਮੇਰੇ ਕਿਸੇ ਵੀਰ ਭਰਾ ਨੇ ਕਾਰ ਡਰਾਈ ਕਲੀਨ, ਕੰਪਾਊਂਡ ਪਾਲਿਸ਼ਿੰਗ ਕਰਾਉਣੀ ਹੈ ਤੇ ਸਾਨੂੰ ਕਰ ਲਿਓ ਕੰਟੈਕਟ। Thank you ਜੀ।